ਦੇਖੋ, ਹਾਲਾਤ ਨੇ ਜਿਹੜੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਜਿਹੜਾ ਕਈ ਦਿਨਾਂ ਤੋਂ ਨਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਕੱਲ੍ਹ ਪਰਸੋਂ ਮੀਂਹ ਪਿਆ, ਬਹੁਤ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਵੜ ਗਿਆ, ਕਈ ਲੋਕਾਂ ਦੇ ਗਰੀਬਾਂ ਦੇ ਘਰ ਵੀ ਢਹਿ ਗਏ। ਤੇ ਉਹਦੇ ਕਰਕੇ ਅਗਲਾ ਹਰੇਕ ਆ ਜਿਹੜਾ ਆਪਣਾ ਚੰਮ ਬਚਾਉਣ ਨੂੰ ਫਿਰਦਾ। ਜਿਹੜੀਆਂ ਫਸਲਾਂ ਨੇ ਉਹ ਵੀ ਐ ਕਿਸਾਨ ਨੇ ਕੀਤੀ ਹੈ। ਇਹ ਗੱਲ ਹੈ ਵੀ ਭਾਈ ਜਿਹੜਾ ਇਹਦੇ ਪ੍ਰਬੰਧ ਨੇ ਪਾਣੀ ਦੇ ਸਹੀ ਤੇ ਸੁਚਾਰੂ ਢੰਗ ਦੇ ਨਾਲ, ਜਿੱਥੋਂ ਦੀ ਪਾਣੀ ਸਹੀ ਤਰੀਕੇ ਦੇ ਨਾਲ ਨਿਕਲਦਾ, ਉਹ ਕੱਢਣ ਦੇਣਾ, ਦੇ ਦੇਣਾ ਚਾਹੀਦਾ। ਕਿਵੇਂ ਭੋਲੇ ਲੋਟਾ, ਮੀਂਹ ਮੂੰਹ ਤਾਂ ਨਹੀਂ, ਪਾਣੀ ਪੂਣੀ ਆਇਆ ਤਾਂ ਨਹੀਂ ਘਰੇ? ਘਰੇ ਪਿੰਡ 'ਚ ਤਾਂ ਹੋਊ ਆਲੇ ਦੁਆਲੇ। ਅੱਛਾ, ਇਹ ਚਾਂਗੜੇ ਤੋਂ ਨੇ ਬਾਈ, ਇਹ ਕਹਿੰਦੇ ਪਿੰਡ ਦੇ ਵਿੱਚ ਬਹੁਤ ਪਾਣੀ ਵੜ ਗਿਆ। ਉਹ ਸਾਹਮਣੇ ਆ ਦੇਖੋ ਕੱਸੀ ਹੈਗੀ, ਅੱਗੇ ਅੱਗੇ ਜਿਹੜੀ ਜਗ੍ਹਾ ਉਹ ਬਿਲਕੁਲ ਪਾਣੀ ਨਹੀਂ ਹੈਗਾ, ਅੱਗੇ ਬਹੁਤ ਘੱਟ ਪਾਣੀ ਹੈ ਇਸੇ, ਕਿਉਂਕਿ ਇੱਥੇ ਆ ਕੇ ਟੱਕਰ ਲੱਗ ਗਈ ਪਾਣੀ ਦੀ। ਆਹ ਪਿੰਡ ਦੇ ਕਾਤਰੋਂ ਦੇ ਸੂਝਵਾਨ ਲੋਕ ਨੇਗੇ। ਕਿਉਂ ਕਰਤਾ ਕੰਮ? ਕਰਤਾ? ਵਧੀਆ ਵਧੀਆ। ਪਹਿਲਾਂ ਘੱਟ ਸੀਗਾ? ਅੱਛਾ।
ਪਹਿਲਾਂ ਤਾਂ ਘੱਟ ਹੀ ਸੀਗਾ ਥੋੜਾ ਜਿਹਾ, ਹੁਣ ਤਾਂ ਇਹ ਕੀ ਹੈ ਤਾਂ ਉਦੋਂ ਪਹਿਲਾਂ ਵੀ
ਗਾਹਾਂ ਕੱਢ ਤਾਂ ਟਪਾ ਦਾ ਕੱਸੀ। ਅੱਛਾ।
ਨਾ, ਹਜੇ ਤਾਂ ਕਰ ਰਹੇ ਨੇ।
ਅੱਛਾ।
ਰਾਹ ਪਾਇਆ ਹੋਇਆ ਜੀ।
ਆਹ ਦੇਖ ਲਓ ਹਾਲਾਤ ਕੀ ਬਣੇ ਨੇ। ਕਈ ਪਿੰਡਾਂ ਦੇ ਲੋਕ ਨੇ ਜਿਹੜੇ ਇੱਥੇ ਇਕੱਠੇ ਹੋਏ ਨੇ, ਕਿਉਂਕਿ ਪਿੱਛੇ ਕਈ ਪਿੰਡ ਨੇ ਜਿਹੜੇ ਉਹ ਡੁੱਬਣ ਦੀ ਤਾਦਾਦ ਦੇ ਵਿੱਚ ਨੇ, ਕਗਾਰ ਦੇ ਵਿੱਚ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਖੋਲ੍ਹਤਾ ਨੱਕਾ? ਦੇਖੀ ਕਹਾਂ ਚੱਲ ਕੇ ਦੇਖੀ। ਹੈਂ? ਚੱਲ ਪਿਆ। ਗਾਹਾਂ ਨਹੀਂ ਨਾ, ਇਹ ਪਾਰ ਨਹੀਂ, ਪਾਰ ਤਾਂ ਕਰਤਾ ਹੋਊ। ਵੱਢਣਗੇ ਉਹ ਘਰ। ਵੱਢਿਆ ਪਰ ਫੇਰ ਦਾ ਕੀ ਫਾਇਦਾ ਇਹਦਾ?
ਨਾ ਕਿੱਥੇ ਨੇ ਕੱਲ੍ਹ ਵਾਲੇ ਨੇ।
ਕੱਲ੍ਹ ਵਾਲੇ ਵਿੱਚ ਹੀ ਨੇ, ਵਿੱਚ ਹੀ। ਹੁਣ ਤਾਂ ਯਾਰ ਗੱਲ ਪਤਾ ਕੀ ਆ, ਹੁਣ ਤਾਂ ਕਈ ਪਿੰਡਾਂ ਦਾ ਉਹ ਹੋ ਗਿਆ ਇੱਕ। ਹੁਣ ਐ ਵੀ ਕੱਲਾ ਕੱਲਾ ਇੱਕ ਬੰਦਾ ਵੀ ਕੋਈ ਕਰ ਸਕਦਾ। ਰਾਤ ਤਾਂ ਵੱਢੀ ਤੀ, ਘੱਟ ਵੱਢੀ ਤੀ ਰਾਤ। ਰਾਤ ਵੱਢ ਤਾਂ ਦਿੱਤੀ, ਘੱਟ ਵੱਢੀ ਤੀ।
ਜਾਣ ਦੇ, ਜਾਣ ਦੇ ਹੁਣ ਭਾਈ।
ਨਾ, ਪਤਾ ਕੀ ਆ, ਉਹ ਮੂਹਰੋਂ ਜੇ ਉਹਨਾਂ ਨੇ ਪੰਗਾ ਪੈ ਜਾਊਗਾ ਵੀ ਜੇ ਜਿੰਦਾ ਨਿਕਲ ਜਾਣ ਤੋਂ ਪਾਣੀ।
ਬੰਦੇ ਹਨ, ਪੰਗਾ ਪੈ ਜਾਊਗਾ। ਕੇਸ ਕਰ।